ਦੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਤਿਆਰ ਹਤੇ ਫਿਰ ਇਹ ਨੇ ਪਹਿਲੇ ਬੰਦੇ ਨੇ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡੇ ਆ ਸਾਡੇ ਪੰਦੇ ਵਿੱਚ ਬਹੁਤ ਸਤਿਕਾਰਯੋਗ ਦਾ ਸਾਡੇ ਨੀਤਨ ਦੇ ਨਾਲ ਐਨਡੀਐਲਫ ਦੀ ਟੀਮ ਆਈ ਨਾਲ ਸਾਡੇ ਇਹ ਨਹੀਂ ਹੁਣੇ ਇਹ ਤਾਂ ਚੋਰੀ ਦਾ ਡਰਿਆ ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆਜੋ ਦੇਖ ਦਰਜੀ ਆਜੋ ਪਿਠਾ ਲਾਂਗੇ ਨਾ ਆਜੋ ਮਗਰ ਆਲੋ ਹਾਂਜੀ ਹਾਂਜੀ ਮੈਂ ਤਾਂ ਤੁਹਾਡੇ ਦਰਸ਼ਕਾਂ ਨੂੰ ਲੋਜੀਂਦਾ ਨਹੀਂ ਕਿ ਤੁਸੀਂ ਚੱਲ ਪਾਓ ਨਹੀਂ ਨਹੀਂ ਬਹੁਤ ਬਹੁਤ ਦਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ ਕੀ ਗੱਲ ਜੀ ਨਹੀਂ ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ ਅੱਛਾ ਫੇ ਮੇਰੀ ਇੱਕ ਰਿਕਵੈਸਟ ਮੰਨ ਲਓ ਤੁਸੀਂ ਚੱਲ ਪਾਓ ਤੁਹਾਡੀ ਜਮਾਨਾ ਨੂੰ ਕੁਝ ਨਹੀਂ ਹੁੰਦਾ ਪਤਾ ਜੀ ਬੇਟਾ ਸਾਡੇ ਇੱਥੇ ਮੈਂ ਥੋੜਾ ਜਨਾ ਪਿੱਛੇ ਫੇਰ ਬਹੁਤ ਸੌਣਾ ਆ ਕਿਉਂ ਆ ਜਾਂਦੀ ਹੁੰਦੀ ਜਾਦਾ ਇਹਨੇ ਪਾਣੀ ਚ ਨਹੀਂ ਆਇਆ ਨਹੀਂ ਕੋਈ ਲੇਡੀਸ ਉਧਰ ਵੀ ਆ ਜੀ ਲੇਡੀਸ ਨੂੰ ਤਾਂ ਭੇਜ ਦੋ ਨਹੀਂ ਉਹ ਤਾਂ ਜਾਣਾ ਨਹੀਂ ਜੇ ਆਪਾਂ ਕਹਾਗੇ ਤਾਂ ਚਲ ਜਾਣਗੇ ਲੇਡੀਸ ਨੂੰ ਤਾਂ ਭੇਜ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਇੰਨਾ ਡੇਟਾ ਤੇ ਵੀ ਹੈਗੇ ਨਹੀਂ ਥੋੜੇ ਥੋੜੇ ਇਹ ਬਾਕੀ ਮੈਡਲ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਏ ਇੱਕ ਦੋ ਜੀ ਰੇਖੇ ਨੇ ਇੱਥੇ ਅਮਨੀ ਬਹੁਤ ਨਹੀਂ ਸਾਡਾ ਸਮਾਨ ਰਾਤ ਚੋਰੀ ਕਰਕੇ ਲੈ ਜਾਂਦੇ ਸਾਡੇ ਇਹ ਲੋਕ की लोडी मेडिसिन की सर्विस देगी मेडिकल किट की खरीद कर दिया और मैं प्लीज सैटर फर्ज हैगा बहुत बढ़िया है। बहुत बहुत धन्यवाद नहीं नहीं साटा फर्ज हैगा जी बाबूजी बड़ी-बड़ी उम्र में है और काठेवर्गीय बच्चे बहुत फायदा करना है थैंक यू अब मेरी बट हुण भी एक रिक्वेस्ट है कि तुसे चलपा कुछ नहीं, नहीं ਲੇਡੀ ਜੀ ਮੇਰੀ ਬੇਨਤੀ ਹੈ ਵੀ ਪਿੱਛੇ ਤਰੀ ਨੂੰ ਦਿੱਖ ਤੇ ਨਹੀਂ ਪਿੱਛੇ ਕੋਈ ਨਹੀਂ ਪਿੱਛੇ ਪਾਣੀ ਪੂਰੀ ਤਰੀ ਨੂੰ ਦਿੱਖ ਤੇ ਹੈ ਜਿਆਦਾ ਨਹੀਂ ਕੋਈ ਗੱਲ ਨਹੀਂ ਕਿਸੇ ਪਾਣੀ ਜੜਾ ਕੇ ਇਹ ਲੱਗ ਪਾਣੀ ਨੰਗੇ ਆ ਦੋ 2.5 ਘੰਟਾ ਉੱਤਰ ਗਿਆ ਤਾਂ ਪਾਣੀ ਉਤਰ ਗਿਆ ਕਸਲ ਗੋਣ ਜਿਹੜੀ ਆ ਦੋ ਕੁ ਸੌ ਲੰਘ ਗਿਆ ਸਾਡੇ ਡੰਗਰਾਂ ਵਾਲੇ ਜਿਹੜੇ ਡੇਰਾ ਦੇ ਡੰਗਰ ਗਏ ਨਾ ਪਿੰਡ ਹਾਂ ਉਹਨੂੰ ਰਸਣ ਪਾਣੀ ਪੂੜੀ ਕਾੜੀ ਨਹੀਂ ਹੈਗੀ ਕਿੰਨੇ ਡੰਗਰ ਹੈਗੇ ਮੈਂ ਅੱਜ ਵੈਕ ਤੇਰੇ ਅੱਗੇ ਵੀ ਨਾਲ ਹੈਗੇ ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ ਠੀਕ ਹੈ ਉਹਦੇ ਘਰ ਦੇ ਬੰਦੇ ਨਿਰਮਲ ਸਿੰਘ ਤੇ ਆਪਣਾ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਫੋਨ ਜਾਣ ਕੇ ਜਿਹੜਾ ਜੀ ਘੰਟੇ ਤੱਕ ਉਹਨਾਂ ਕੋ ਸਾਰਾ ਕੁਝ ਕੋਈ ਨਹੀਂ ਕੋਈ ਨਹੀਂ ਕਰਦਾਂਗੇ ਆ ਜਿੰਨੇ ਡੰਗਰ ਆ ਨਾ ਜੀ ਸਾਰਿਆਂ ਨੇ ਡੰਗਰ ਪਿੰਡ ਗਏ ਨੇ ਪਿੰਡ ਕਿਤੇ ਕੋਲ ਹੈ 61 ਉਹ ਵੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ ਆਪਾਂ ਉੱਥੇ ਪਹੁੰਚਾ ਦਿੰਨੇ ਕੋਈ ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਸਿਲਪਾਲੀ ਮੈਂ ਇੱਥੇ ਕਿਸੇ ਕੋਲ ਪਾਣੀ ਨਹੀਂ ਤੇ ਮੈਡੀਸਿਨ ਦੀ ਲੋੜ ਹੈ ਮੈਡੀਸਿਨ ਕਿਸੇ ਨੂੰ ਰੱਖ ਲਓ ਫਿਰ ਰੱਖ ਲਓ ਆਪਾਂ ਜੀ ਰੱਖ ਲਓ ਬਾਬਾ ਹੀ ਰੱਖ ਲਓ ਕਿਸੇ ਨੂੰ ਜ਼ਰੂਰਤ ਪੈ ਜੂਗੀ ਮੇਰੀ ਹਾਂ ਲੋ ਨਾਲੇ ਚੌਰਾ ਦਾ ਨਰਤ ਪਾਣਾ ਇਹਨਾਂ ਦੇ ਘਰੋਂ ਮੈਂ ਖਦਾ ਚੌਰਾ ਦਾ ਆ ਜੀ ਠੀਕ ਹੋ ਗਿਆ ਇੱਕ ਮਿੰਟ ਧੰਨਵਾਦ ਅਹੀ ਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਤਿਆਗ ਉੱਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਸਾਡੇ ਮੰਨ ਦੇ ਵਿੱਚ ਸਰਜੀ ਸਾਡੇ ਮੰਨ ਦੇ ਵਿੱਚ ਨਾ ਬੇਟਾ ਜੀ ਸਾਡੇ ਮੰਨ ਦੇ ਵਿੱਚ ਬਹੁਤ ਸਤਿਕਾਰੇ ਦਾ ਸਾਡੇ ਪਿੰਡਾਂ ਦੇ ਦਰਜੇ ਨਾਲ ਸਾਡੇ ਬੱਚੇ ਨੇ ਬਾਹਰ ਨਹੀਂ ਉਹਨਾਂ ਨੇ ਡੱਬਾ ਪਿਆ ਉਹ ਦੇਖੋ ਡੱਬਾ ਪਿਆ ਉਹ ਦੇਖੋ ਡੱਬਾ ਪਿਆ ਉਹ ਚੇਕੇ ਥੋੜਾ ਉਹਨਾਂ ਨੂੰ ਪਾਉਂਦੇ ਨੇ ਅਸੀਂ ਕੰਨੀ ਵੀ ਅਕਸਰ ਨਾ ਪੋਲੀ ਕੰਨੀ ਵੀ ਅਕਸਰ ਨਾ ਪੋਲੀ ਆ ਆ ਪਹਿਲੀ ਯਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡੇ ਆ